ਖਬਰ ਹੈ ਫਗਵਾੜਾ ਨਜ਼ਦੀਕ ਪਿੰਡ ਹਰਦਾਸਪੁਰ ਤੋਂ, ਜਿੱਥੇ ਕਿ ਦਿਨ ਦਿਹਾੜੇ ਦੋ ਲੁਟੇਰਿਆਂ ਨੇ ਇੱਕ ਘਰ ਅੰਦਰ ਦਾਖਲ ਹੋ ਕੇ ਘਰ 'ਚ ਮੌਜੂਦ ਮਹਿਲਾ ਨੂੰ ਤੇਜ਼ਧਾਰ ਹਥਿਆਰਾਂ ਨਾਲ ਡਰਾ ਧਮਕਾ ਕੇ ਉਸ ਕੋਲੋਂ ਸੋਨੇ ਦੇ ਗਹਿਣੇ ਲੁੱਟ ਲਏ ਅਤੇ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਮਹਿਲਾ ਦੇ ਪਤੀ ਨੇ ਦੱਸਿਆ ਕਿ ਉਹ ਕਣਕ ਲੈ ਕੇ ਮੰਡੀ ਗਿਆ ਹੋਇਆ ਸੀ ਤਾਂ ਸਿਖਰ ਦੁਪਹਿਰੇ ਲੁਟੇਰਿਆਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਉਹਨਾਂ ਦੱਸਿਆ ਹੈ ਕਿ ਲੁਟੇਰਿਆਂ ਨੇ ਮੂੰਹ ਬੰਨੇ ਹੋਏ ਸਨ ਤੇ ਲੁਟੇਰਿਆਂ ਨੇ ਘਰ ਅੰਦਰ ਅਲਮਾਰੀ ਦਾ ਲੋਕਰ ਖੋਲ੍ਹਣ ਦੀ ਕੋਸ਼ਿਸ਼ ਵੀ ਕੀਤੀ, ਪਰ ਉਹ ਸਫਲ ਨਹੀਂ ਹੋ ਸਕੇ, ਜਦਕਿ ਘਰ 'ਚ ਲੱਗੇ ਸੀਸੀਟੀਵੀ ਕੈਮਰੇ ਵੀ ਨਹੀਂ ਚੱਲ ਰਹੇ ਸਨ। ਇਸ ਸਾਰੇ ਮਾਮਲੇ ਸੰਬੰਧੀ ਉਹਨਾਂ ਚਹੇੜੂ ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਹੈ।
ਕੀ ਮਾਮਲਾ ਹੈ ਸਾਰਾ? ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਚੋਰਾਂ ਨੇ ਤੁਹਾਡੀ ਮਕਾਨ ਵਿੱਚ।
ਹਾਂਜੀ, ਮੈਂ ਗਿਆ ਸੀਗਾ ਜੀ ਮੰਡੀ ਨੂੰ ਕਣਕ ਲਾਉਣ।
ਜੀ।
ਮੇਰੇ ਮਦਰ ਪਿੰਡ ਭੋਗ 'ਤੇ ਗਏ ਹੋਏ ਸੀ ਅਤੇ ਮੇਰੇ ਡੈਡੀ ਹੁਣੀ ਖੇਤ ਨੂੰ ਗਏ ਸੀ ਟਰੈਕਟਰ ਲੈ ਕੇ।
ਜੀ।
ਉਸ ਤੋਂ ਬਾਅਦ ਦੋ ਜਣੇ ਆਏ, ਮੇਰੀ ਵਾਈਫ ਸੀ ਘਰ ਇਕੱਲੀ। ਦੋ ਬੰਦੇ ਆਏ ਆ, ਮੂੰਹ ਬੰਨੇ ਹੋਏ ਸੀ ਉਹਨਾਂ ਦੇ, ਕੋਈ ਪਛਾਣ ਨਹੀਂ ਹੋਈ ਹੈਗੀ।
ਅੱਛਾ। ਦੋ ਬੰਦੇ ਆਏ ਆ ਜੀ ਤੇ ਅ, ਕਿੰਨੇ ਕੁ ਵਜੇ ਦਾ ਟਾਈਮ ਸੀ?
ਹਾਂਜੀ, ਕੋਈ ਬਾਰਾਂ ਤੋਂ ਸਾਢੇ ਬਾਰਾਂ ਦੇ ਵਿੱਚ ਵਿੱਚ।
ਕਿਸ ਚੀਜ਼ ਤੇ ਆਏ ਉਹ, ਪਤਾ ਕੁਛ?
ਨਹੀਂ, ਕੁਛ ਨਹੀਂ ਪਤਾ ਜੀ।
ਅੱਛਾ, ਤੁਹਾਨੂੰ ਉਦੋਂ ਹੀ ਪਤਾ ਲੱਗਾ ਜਦੋਂ ਅੰਦਰ ਉਹ ਐਂਟਰੀ ਕਰ ਗਏ। ਕਿ ਕਿੱਥੋਂ ਦੀ ਐਂਟਰੀ ਕੀਤੀ ਸੀ, ਕੁਛ ਪਤਾ?
ਹਾਂਜੀ, ਮੈਂ ਤਾਂ ਘਰੇ ਹੀ ਨਹੀਂ ਸੀਗਾ ਜੀ। ਮੇਰੀ ਗੱਲ ਕੁਛ ਨਹੀਂ ਪਤਾ ਲੱਗ ਰਿਹਾ ਜੀ।
ਸਰ, ਆ ਕੇ ਉਹਨਾਂ ਤੋਂ ਕਿਸ ਤਰ੍ਹਾਂ ਫਿਰ ਵਾਰਦਾਤ ਨੂੰ ਅੰਜਾਮ ਦਿੱਤਾ ਆ ਕੇ ਕੁਛ?
ਉਹ ਅੰਦਰ ਗਏ ਆ ਜੀ, ਅੰਦਰ ਜਾ ਕੇ ਮੇਰੀ ਵਾਈਫ ਨੂੰ ਧੱਕਾ ਮਾਰਿਆ ਅਤੇ ਉਹਨਾਂ ਨੇ ਚਾਕੂ ਕੱਢਿਆ ਅਤੇ ਮਤਲਬ ਉਹਨਾਂ ਨੇ ਫੋਲਾ ਫਾਲੀ ਕੀਤੀ ਸਾਰੀ।
ਅੱਛਾ।
ਇੱਕ ਬੰਦਾ ਕੋਲ ਖੜ੍ਹ ਗਿਆ, ਦੂਜੇ ਨੇ ਫੋਲਾ ਫਾਲੀ ਕੀਤੀ ਆ ਅਤੇ ਕੱਪੜੇ ਕੁਪੜੇ ਫਰੋਲੇ ਆ, ਅਲਮਾਰੀ ਲੋਕਰ ਨਹੀਂ ਖੁੱਲ੍ਹਿਆ ਹੈਗਾ ਉਹਨਾਂ ਤੋਂ।
ਅੱਛਾ। ਜੀ।
ਉਹਦੀਆਂ ਜੋ ਬਾਲੀਆਂ ਸੀਗੀਆਂ ਉਹ ਲਾਹ ਲਈਆਂ ਆ ਅਤੇ ਹੱਥਾਂ ਦੇ ਵਿੱਚ ਮੁੰਦੀਆਂ ਪਾਈਆਂ ਸੀ, ਉਹ ਲਾਹ ਕੇ ਲੈ ਗਏ।
ਬਾਲੀਆਂ ਕੰਨਾਂ 'ਚ ਪਾਈਆਂ ਹੋਈਆਂ ਸੀ ਤੇ ਮੁੰਦੀਆਂ ਲੈ ਗਏ?
ਹਾਂਜੀ ਹਾਂਜੀ ਹਾਂਜੀ।
ਕੋਈ ਨਗਦੀ ਵਗੈਰਾ ਵੀ ਲੈ ਗਏ?
ਨਹੀਂ ਨਹੀਂ, ਲੋਕਰ ਖੁੱਲ੍ਹਾ ਨਹੀਂ ਉਹਨਾਂ ਦਾ।
ਜਾਨੋਂ ਮਾਰਨ ਦੀ ਕੋਈ ਧਮਕੀ ਵੀ ਦਿੱਤੀ ਹੋਈ?
ਨਹੀਂ, ਉੱਦਾਂ ਮਤਲਬ ਕਿ ਧਮਕਾ ਧਮਕੂ, ਉੱਦਾਂ ਡਰਾ ਡਰੂਆ ਉਹਨਾਂ ਨੂੰ।
ਜੀ। ਜੀ ਸਰ, ਲਗਭਗ ਕਿੰਨੇ ਕੁ ਦਾ ਨੁਕਸਾਨ ਹੋਇਆ ਤੁਹਾਡਾ?
ਹਾਂਜੀ, ਕੀ ਕਹਿ ਸਕਦੇ ਹਾਂ ਜੀ, ਸੋਨਾ ਸੀਗਾ ਜੋ।
ਤੁਸੀਂ ਪੁਲਿਸ ਨੂੰ, ਚਹੇੜੂ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਹੈ?
ਹਾਂਜੀ ਹਾਂਜੀ, ਆਏ ਸੀ ਮੁਲਾਜ਼ਮ, ਉਹ ਦੇਖ ਕੇ ਗਏ।
ਕੀ ਕਹਿਣਾ ਪੁਲਿਸ ਵਾਲਿਆਂ ਦਾ?
ਉਹ ਕਰਦੇ ਆ ਜੀ, ਕਹਿੰਦੇ ਤਫਤੀਸ਼ ਕਰਦੇ ਹਾਂ, ਦੇਖਦੇ।
ਜਦੋਂ ਤੁਸੀਂ ਪੁਲਿਸ ਨੂੰ ਸੂਚਨਾ ਦਿੱਤੀ, ਪੁਲਿਸ ਕਿੰਨੇ ਚਿਰ ਬਾਅਦ ਆ ਗਈ ਸੀ ਇੱਥੇ?
ਆ ਗਏ ਸੀ, ਛੇਤੀ ਆ ਗਏ ਜੀ।
ਜੀ।
ਹਾਂਜੀ।
ਪਹਿਲਾਂ ਵੀ ਕੋਈ ਇੱਦਾਂ ਦੀ ਵਾਰਦਾਤ ਹੋਈ ਤੁਹਾਡੇ ਕੋਠੀ ਵਿੱਚ?
ਨਹੀਂ, ਸਾਡੇ ਕਦੇ ਨਹੀਂ ਹੋਈ ਜੀ।
ਕਿਹੜਾ ਪਿੰਡ ਹੈ ਇਹ?
ਹਰਦਾਸਪੁਰ ਹੈ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਜੀ?
ਇਨਸਾਫ ਮਿਲਣਾ ਚਾਹੀਦਾ ਜੀ, ਜਿਹੜੇ ਬੰਦੇ ਫਿਰਦੇ ਆ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ। ਅੱਜ ਸਾਡਾ ਨੁਕਸਾਨ ਆਇਆ, ਕੱਲ੍ਹ ਨੂੰ ਕਿਸੇ ਹੋਰ ਦਾ ਵੀ ਹੋ ਸਕਦਾ।
ਸਰ, ਪਿੰਡਾਂ 'ਚ ਕਾਫੀ।
ਖਬਰ ਹੈ ਫਗਵਾੜਾ ਨਜ਼ਦੀਕ ਪਿੰਡ ਹਰਦਾਸਪੁਰ ਤੋਂ, ਜਿੱਥੇ ਕਿ ਦਿਨ ਦਿਹਾੜੇ ਦੋ ਲੁਟੇਰਿਆਂ ਨੇ ਇੱਕ ਘਰ ਅੰਦਰ ਦਾਖਲ ਹੋ ਕੇ ਘਰ 'ਚ ਮੌਜੂਦ ਮਹਿਲਾ ਨੂੰ ਤੇਜ਼ਧਾਰ ਹਥਿਆਰਾਂ ਨਾਲ ਡਰਾ ਧਮਕਾ ਕੇ ਉਸ ਕੋਲੋਂ ਸੋਨੇ ਦੇ ਗਹਿਣੇ ਲੁੱਟ ਲਏ ਅਤੇ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਮਹਿਲਾ ਦੇ ਪਤੀ ਨੇ ਦੱਸਿਆ ਕਿ ਉਹ ਕਣਕ ਲੈ ਕੇ ਮੰਡੀ ਗਿਆ ਹੋਇਆ ਸੀ ਤਾਂ ਸਿਖਰ ਦੁਪਹਿਰੇ ਲੁਟੇਰਿਆਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਉਹਨਾਂ ਦੱਸਿਆ ਹੈ ਕਿ ਲੁਟੇਰਿਆਂ ਨੇ ਮੂੰਹ ਬੰਨੇ ਹੋਏ ਸਨ ਤੇ ਲੁਟੇਰਿਆਂ ਨੇ ਘਰ ਅੰਦਰ ਅਲਮਾਰੀ ਦਾ ਲੋਕਰ ਖੋਲ੍ਹਣ ਦੀ ਕੋਸ਼ਿਸ਼ ਵੀ ਕੀਤੀ, ਪਰ ਉਹ ਸਫਲ ਨਹੀਂ ਹੋ ਸਕੇ, ਜਦਕਿ ਘਰ 'ਚ ਲੱਗੇ ਸੀਸੀਟੀਵੀ ਕੈਮਰੇ ਵੀ ਨਹੀਂ ਚੱਲ ਰਹੇ ਸਨ। ਇਸ ਸਾਰੇ ਮਾਮਲੇ ਸੰਬੰਧੀ ਉਹਨਾਂ ਚਹੇੜੂ ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਹੈ।